ਜੰਗਲਾਂ ਚ ਮੰਗਲ ਲੱਗ ਜਾਂਦੇ, ਜੰਗਲਾਂ ਚ ਮੰਗਲ ਲੱਗ ਜਾਂਦੇ, ਜੰਗਲਾਂ ਚ ਮੰਗਲ ਲੱਗ ਜਾਂਦੇ, ਜੰਗਲਾਂ ਚ ਮੰਗਲ ਲੱਗ ਜਾਂਦੇ। ਜਿੱਥੇ ਹੋਵੇ ਵਾਸਾ ਸੰਤਾਂ ਦਾ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਜਿੱਥੇ ਹੋਵੇ ਵਾਸਾ, ਜਿੱਥੇ ਹੋਵੇ ਵਾਸਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ। ਜੇ ਹੋਵੇ ਅਰਦਾਸਾਂ ਸੰਤਾਂ ਦਾ, ਜੇ ਹੋਵੇ ਅਰਦਾਸਾਂ ਸੰਤਾਂ ਦਾ, ਜੇ ਹੋਵੇ ਅਰਦਾਸਾਂ, ਜੇ ਹੋਵੇ ਅਰਦਾਸਾਂ ਸੰਤਾਂ, ਜੰਗਲਾਂ 'ਚ ਮੰਗਲ ਲੱਗ ਜਾਂਦੇ, ਜੰਗਲਾਂ 'ਚ ਮੰਗਲ ਲੱਗ ਜਾਂਦੇ, ਜੰਗਲਾਂ 'ਚ ਮੰਗਲ ਲੱਗ ਜਾਂਦੇ, ਜੰਗਲਾਂ 'ਚ ਮੰਗਲ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਜਿੱਥੇ ਹੋਵੇ ਵਾਸਾ, ਜਿੱਥੇ ਹੋਵੇ ਵਾਸਾ। ਸੋ ਜਿੱਥੇ ਰੱਬ ਦੇ ਪਿਆਰੇ ਬੰਦਗੀ ਕਰਨ ਵਾਲੇ ਸੋ ਟਿਕ ਜਾਂਦੇ, ਸੋ ਕਹਿੰਦੇ ਜੰਗਲਾਂ 'ਚ ਵੀ ਮੰਗਲ ਲੱਗ ਜਾਂਦੇ। ਤੇ ਜਿੱਥੇ ਗੁਰੂ ਪਿਆਰਿਓ ਮਾੜੀ ਬਿਰਤੀ ਵਾਲਾ ਹੁੰਦਾ, ਜਿੱਥੇ ਨਸ਼ੇ ਕਰਨ ਵਾਲਾ, ਮਾੜੀ ਬਿਰਤੀ ਰੱਖਣ ਵਾਲਾ, ਮਾੜੇ ਕਰਮ ਕਰਨ ਵਾਲਾ, ਸੋ ਗੁਰੂ ਪਿਆਰੇ ਉੱਥੇ ਤੇ ਫਿਰ ਕਲੇਸ਼ ਹੀ ਹੋਣਾ। ਤੇ ਜਿੱਥੇ ਕਲੇਸ਼ ਹੁੰਦਾ ਹੈ, ਸਿਆਣੇ ਇਹ ਗੱਲ ਕਹਿੰਦੇ ਆ ਨਾ, ਕਲਾ ਕਲੰਦਰ ਵਸੇ, ਘੜਿਓਂ ਪਾਣੀ ਨਸੇ। ਸੋ ਇਹ ਸਿਆਣਿਆਂ ਨੇ ਨਿਚੋੜ ਕੱਢਿਆ, ਐਵੇਂ ਨਹੀਂ ਕਹਿ ਦਿੱਤਾ ਕਿ ਜਿੱਥੇ ਕਲੇਸ਼ ਹੁੰਦਾ ਨਾ, ਕਹਿੰਦੇ ਉੱਥੇ ਘਰ ਵਿੱਚ ਪਾਣੀ ਵੀ ਨਹੀਂ ਰਹਿੰਦਾ। ਸੋ ਘੜੇ 'ਚ ਕਹਿੰਦੇ ਪਾਣੀ ਤੱਕ ਨਹੀਂ ਰਹਿੰਦਾ, ਹੋਰ ਤੇ ਰਹਿਣਾ ਕੀ ਹੈ। ਸੋ ਕਲਾ ਕਲੰਦਰ ਵਸੇ, ਘੜਿਓਂ ਪਾਣੀ ਨਸੇ। ਸੋ ਉੱਥੇ ਤੇ ਪਾਣੀ ਵੀ ਨਸੀਬ ਨਹੀਂ ਹੁੰਦਾ, ਤੇ ਗੁਰੂ ਪਿਆਰੇ ਹੋਰ ਤੇ ਨਸੀਬ ਹੋਣਾ ਹੀ ਕੀ ਹੈ। ਸੋ ਇਸ ਕਰਕੇ ਜੇ ਚਾਹੁੰਦੇ ਆ ਕਿ ਆਪਣੇ ਘਰਾਂ 'ਚ ਸੁੱਖ ਸ਼ਾਂਤੀ ਰਵੇ, ਇਤਫਾਕ ਬਣਿਆ ਰਵੇ। ਸੋ ਜਿੰਨਾ ਹੋ ਸਕਦਾ ਬੰਦਗੀ ਕਰੋ। ਸੋ ਇੱਕ ਬੰਦਗੀ, ਪਰਮੇਸ਼ਰ ਦੀ ਬੰਦਗੀ ਵਿੱਚ ਇਹ ਤਾਕਤ ਹੈ ਕਿ ਜਿਹੜੀ ਗੁਰੂ ਪਿਆਰਿਓ ਸੋ ਆਪਣੇ ਘਰਾਂ ਵਿੱਚ ਸੁੱਖ ਸ਼ਾਂਤੀ ਵਰਤਾ ਸਕਦੀ, ਸੋ ਜਿਹੜੀ ਆਪਣੇ ਪਰਿਵਾਰ ਵਿੱਚ ਏਕਤਾ ਲਿਆ ਸਕਦੀ। ਸੋ ਨਹੀਂ ਤੇ ਜਿੰਨਾ ਮਰਜ਼ੀ ਜ਼ੋਰ ਲਾ ਲਓ, ਸੋ ਹੋਰ ਕਿਸੇ ਤਰੀਕੇ ਦੇ ਨਾਲ ਘਰ ਵਿੱਚ ਏਕਤਾ ਨਹੀਂ ਬਣਦੀ, ਨਾ ਹੀ ਸੁੱਖ ਸ਼ਾਂਤੀ ਆਉਂਦੀ। ਜੇ ਸੁੱਖ ਸ਼ਾਂਤੀ ਹੈ ਬੰਦਗੀ ਚ ਆਉਂਦੀ, ਬੰਦਗੀ ਕਰਨ ਨਾਲ ਆਉਂਦੀ ਹੈ। ਤੇ ਜਿਹੜੇ ਬੰਦਗੀ ਕਰਦੇ ਆ ਉਹ ਭਾਵੇਂ ਛੱਪਰੀਆਂ 'ਚ ਰਹਿੰਦੇ ਹੋਣ ਤੇ ਭਾਵੇਂ ਰੁੱਖਾ ਮਿੱਸਾ ਖਾ ਕੇ ਗੁਜ਼ਾਰਾ ਕਰਦੇ ਹੋਣ, ਖੁਸ਼ ਰਹਿੰਦੇ ਆ। ਤੇ ਗੁਰੂ ਪਿਆਰਿਓ, ਸੋ ਜਿਹੜੇ ਬੰਦਗੀ ਨਹੀਂ ਕਰਦੇ, ਭਾਵੇਂ ਉਹਨਾਂ ਨੂੰ ਰੋਜ਼ 36 ਪ੍ਰਕਾਰ ਦਾ ਭੋਜਨ ਮਿਲਦਾ ਖਾਣ ਨੂੰ, ਭਾਵੇਂ ਉਹਨਾਂ ਦੇ ਥੱਲੇ ਕਰੋੜਾਂ ਦੀਆਂ ਗੱਡੀਆਂ ਹੋਣ, ਸੋ ਤਾਂ ਵੀ ਗੁਰੂ ਪਿਆਰਿਓ ਉਹ ਸੜੇ ਭੁੱਜੇ ਰਹਿੰਦੇ। ਸੋ ਉਹਨਾਂ ਦੇ ਮੱਥੇ ਲੱਗਣ ਨੂੰ ਦਿਲ ਨਹੀਂ ਕਰਦਾ। ਸੋ ਟਲ ਕੇ ਗੁਰੂ ਪਿਆਰਿਓ ਲੰਘਣਾ ਪੈਂਦਾ ਉਹਨਾਂ ਤੋਂ। ਸੋ ਜਿੱਥੋਂ ਤੁਰੇ ਆਉਂਦੇ ਹੋਣ ਨਾ, ਸੋ ਟਲ ਕੇ ਲੰਘਣਾ ਪੈਂਦਾ ਕਿ ਤੁਰਿਆ ਆਉਂਦਾ ਸੜਿਆ ਭੁੱਜਿਆ। ਸੋ ਇਹਨੇ ਵੀ ਮਨ ਸਾੜ ਆਪਣਾ ਸਾੜ ਦੇਣਾ, ਸਾੜ ਕੇ ਰੱਖ ਦੇਣਾ। ਸੋ ਇਸ ਕਰਕੇ ਬੰਦਾ ਉਹਦੇ ਤੋਂ ਟਲ ਕੇ ਲੰਘਦਾ। ਸੋ ਵੇਖ ਲਓ ਹੁਣ ਜੇ ਬੰਦਗੀ ਕਰਾਂਗੇ ਆਪਾਂ ਤੇ ਗੁਰੂ ਪਿਆਰਿਓ ਕਿੰਨਾ ਆਨੰਦ ਹੈ ਬੰਦਗੀ ਵਿੱਚ। ਸੋ ਜੰਗਲਾਂ 'ਚ ਵੀ ਮੰਗਲ ਲੱਗ ਜਾਂਦੇ ਆ ਤੇ ਕਿੱਥੇ ਆਪਾਂ ਘਰਾਂ ਦੇ ਵਿੱਚ ਰਹਿ ਕੇ, ਪਰਿਵਾਰਾਂ 'ਚ ਰਹਿ ਕੇ ਵੀ ਦੁਖੀ ਹੋਏ ਫਿਰਦੇ। ਸੋ ਸਾਰੀ ਬੰਦਗੀ ਦੇ ਘਾਟ ਕਰਕੇ ਆ। ਸੋ ਇਸੇ ਕਰਕੇ ਸੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੋ ਜਦੋਂ ਆਪਣੀ ਘਰਵਾਲੀ ਦੀ ਭੈਣ ਨੂੰ ਉਪਦੇਸ਼ ਦਿੱਤਾ ਹਰਹਾਂ ਨੂੰ, ਸੋ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਨੈਣ ਨਾ ਦੇਖੈ ਸਾਧ ਸੇ ਨੈਣ ਬਿਹਾਲਿਆ। ਕਹਿੰਦੇ ਜਿਹੜੇ ਨੈਣ ਅੱਖਾਂ ਸਾਧ ਸੰਗਤ ਦੇ ਦਰਸ਼ਨ ਨਹੀਂ ਨਾ ਕਰਦੀਆਂ, ਰੱਬ ਦੇ ਪਿਆਰਿਆਂ ਦੇ, ਗੁਰੂ ਦੇ ਜਿਹੜੇ ਦਰਸ਼ਨ ਨਹੀਂ ਕਰਦੀਆਂ, ਕਹਿੰਦੇ ਉਹਨਾਂ ਦਾ ਬੁਰਾ ਹੀ ਹਾਲ ਹੋਇਆ ਰਹਿੰਦਾ। ਨੈਣ ਨਾ ਦੇਖੈ ਸਾਧ ਸੇ ਨੈਣ ਬਿਹਾਲਿਆ, ਕਰਨ ਨਾ ਸੁਣਹੀ ਨਾਦ ਕਰਨ ਮੁੰਦ ਘਾਲਿਆ। ਕਹਿੰਦੇ ਜਿਹੜੇ ਕੰਨ ਕਹਿੰਦੇ ਗੁਰਬਾਣੀ ਨਹੀਂ ਸੁਣਦੇ, ਪਰਮੇਸ਼ਰ ਦਾ ਨਾਮ ਨਹੀਂ ਨਾ ਸੁਣਦੇ, ਕਹਿੰਦੇ ਉਹਨਾਂ ਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ, ਜਿੱਥੇ ਸਿੱਕਾ ਢਾਲ ਕੇ ਪਾ ਦੇਣਾ ਚਾਹੀਦਾ। ਸੋ ਇਹਦੇ ਨਾਲੋਂ ਤਾਂ ਬੋਲਾ ਹੀ ਚੰਗਾ ਬੰਦਾ। ਸੋ ਜਿਹਨੂੰ ਜੇ ਕਮ ਸੋ ਕਮ ਨੂੰ ਚੰਗਾ ਨਹੀਂ ਸੁਣਦਾ ਤੇ ਉਹ ਮਾੜਾ ਵੀ ਨਹੀਂ ਸੁਣ ਸਕਦਾ। ਕਰਨ ਨਾ ਸੁਣਿ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਕਹਿੰਦੇ ਜਿਹੜੀ ਰਸਨਾ ਨਾਮ ਨਹੀਂ ਜਪਦੀ, ਜਿਹੜੀ ਜੀਭ ਨਾਮ ਨਹੀਂ ਜਪਦੀ, ਸੋ ਤੇ ਤਿਲ ਤਿਲ ਕਰਕੇ ਕੱਟ ਦਿੱਤੀ ਜਾਵੇ। ਹੁਣ ਤਿਲ ਵੇਖੋ ਕਿੱਡਾ ਕੁ ਹੁੰਦਾ। ਸੋ ਕਹਿੰਦੇ ਉਹਨੂੰ ਤਿਲ ਤਿਲ ਕਰਕੇ ਕੱਟ ਦੇਣਾ ਚਾਹੀਦਾ। ਇੱਦਾਂ ਦੀ ਰਸਨਾ ਦਾ ਫਾਇਦਾ ਹੀ ਕੀ ਆ? ਸੋ ਜਿਹੜੀ ਨਾਮ ਨਹੀਂ ਜਪਦੀ, ਮਿੱਠਾ ਨਹੀਂ ਬੋਲਦੀ, ਸੋ ਉਹਦੇ ਨਾਲੋਂ ਤੇ ਗੂੰਗਾ ਹੀ ਚੰਗਾ। ਜੇ ਚੰਗਾ ਨਹੀਂ ਬੋਲ ਸਕਦਾ, ਮਾੜਾ ਵੀ ਨਹੀਂ ਬੋਲ ਸਕਦਾ। ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ, ਹਰਿ ਹਾਂ ਜਬ ਵਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਕਹਿੰਦੇ ਜੋ ਪ੍ਰਮਾਤਮਾ ਬੰਦੇ ਨੂੰ ਭੁੱਲ ਜਾਏ ਨਾ, ਦਿਨੋਂ ਦਿਨ ਸੋ ਘਟਦਾ ਜਾਂਦਾ ਬੰਦਾ, ਅੰਦਰੋਂ ਘਾਟਾ ਪੈਂਦਾ, ਅੰਦਰੋਂ ਘਟਦਾ ਜਾਂਦਾ। ਬਾਹਰੋਂ ਤੇ ਬੇਸ਼ੱਕ ਮਾਇਆ ਕਰਕੇ ਵੱਧਦਾ ਜਾਵੇ ਉਹ, ਪਰ ਅੰਦਰੋਂ ਬਹੁਤ ਘਟ ਜਾਂਦਾ ਉਹ, ਕਿਉਂਕਿ ਸੋ ਮਨ ਗੁਰੂ ਪਿਆਰਿਓ ਸੜ ਭੁੱਜ ਜਾਂਦਾ। ਸੋ ਜਿਵੇਂ ਖੇਤੀ ਨੂੰ ਪਾਣੀ ਨਾ ਲੱਗੇ ਤੇ ਖੇਤੀ ਸੜ ਜਾਂਦੀ, ਸੁੱਕ ਜਾਂਦੀ ਹੈ, ਇਸੇ ਤਰ੍ਹਾਂ ਮਨ ਸੁੱਕ ਸੜ ਜਾਂਦਾ, ਅੰਦਰ ਨੂੰ ਘਾਟਾ ਪੈਂਦਾ ਬਹੁਤ ਵੱਡਾ ਜੇ ਭਜਨ ਨਾ ਕਰੀਏ। ਸੋ ਜਿਹੜੇ ਪਰਮੇਸ਼ਰ ਨੂੰ ਯਾਦ ਕਰਦੇ ਉਹ ਅੰਦਰੋਂ ਵੱਧਦੇ, ਬਾਹਰੋਂ ਬੇਸ਼ੱਕ ਉਹ ਗਰੀਬੀ 'ਚ ਹੋਣ, ਛੱਪਰੀ 'ਚ ਹੋਣ, ਰੁੱਖਾ ਮਿੱਸਾ ਖਾ ਕੇ ਗੁਜ਼ਾਰਾ ਕਰਦੇ ਹੋਣ, ਸੋ ਬਾਹਰੋਂ ਬਾਹਰ ਦੀ ਗੱਲ ਨਹੀਂ, ਗੱਲ ਤੇ ਅੰਦਰ ਦੀ ਹੈ। ਸਭ ਤੋਂ ਵੱਡਾ ਸੁੱਖ ਕਿਹੜਾ ਦੁਨੀਆ 'ਚ? ਉਹ ਹੈ ਮਨ ਦਾ। ਸੋ ਮਨ ਦਾ ਸੁੱਖ ਸਭ ਤੋਂ ਵੱਡਾ ਹੈ। ਜਿਹਨੂੰ ਮਨ ਦਾ ਸੁੱਖ ਮਿਲ ਗਿਆ, ਸੋ ਬਾਹਰ ਵਾਲੇ ਸੁੱਖ ਮਾਇਨੇ ਨਹੀਂ ਰੱਖਦੇ ਕਿ ਉਹ ਮਹਿਲਾਂ 'ਚ ਰਹਿੰਦਾ ਹੈ ਕਿ ਛੱਪਰੀ 'ਚ ਰਹਿੰਦਾ, ਕਰੋੜਾਂ ਦੀਆਂ ਗੱਡੀਆਂ 'ਚ ਫਿਰਦਾ ਹੈ ਕਿ ਸਾਈਕਲ 'ਤੇ ਤੁਰਿਆ ਫਿਰਦਾ। ਸੋ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ, ਮਾਇਨੇ ਰੱਖਦਾ ਅੰਦਰ ਦਾ ਸੁੱਖ, ਉਹ ਹੈ ਮਨ ਦਾ। ਤੇ ਮਨ ਦਾ ਸੁੱਖ ਸਾਰਾ ਭਜਨ 'ਤੇ ਖੜਾ। ਤੇ ਆਪਾਂ ਲੱਭਦੇ ਹਾਂ ਪਦਾਰਥਾਂ ਵਿੱਚੋਂ ਕਿ ਸ਼ਾਇਦ ਪਦਾਰਥ ਬਹੁਤ ਇਕੱਠੇ ਹੋ ਜਾਣ ਤੇ ਤਾਂ ਮਨ ਪੂਰਾ ਸੁਖੀ ਹੋਏਗਾ। ਸੋ ਮਨ ਨੂੰ ਜੇ ਸੁਖੀ ਕਰਨਾ ਤੇ ਉਹ ਭਜਨ ਨਾਲ ਹੀ ਹੋਣਾ, ਹੋਰ ਦੂਜੀ ਚੀਜ਼ ਰੱਬ ਨੇ ਇੱਦਾਂ ਦੀ ਬਣਾਈ ਨਹੀਂ ਸੋ ਜਿਹੜੀ ਮਨ ਨੂੰ ਸੁਖੀ ਕਰ ਸਕਦੀ ਹੋਵੇ। ਸੋ ਆਓ ਫਿਰ ਇਸ ਕਰਕੇ ਸੰਗਤ ਵਿੱਚ ਆਓ, ਜਿੰਨਾ ਹੋ ਸਕਦਾ ਸੰਗਤ ਵਿੱਚ ਬਹਿ ਕੇ ਜਪੋ, ਤਾਂ ਹੀ ਤੁਹਾਨੂੰ ਚੇਟਕ ਲੱਗੇਗੀ ਨਾਮ ਜਪਣ ਦੀ, ਤੇ ਤਾਂ ਹੀ ਤੁਸੀਂ ਕੰਮ ਕਾਰ ਕਰਦਿਆਂ ਵੀ ਜਪ ਸਕਦੇ ਹੋ, ਘਰ ਵਿੱਚ ਬਹਿ ਕੇ ਵੀ ਜਪ ਸਕਦੇ ਹੋ। ਸੋ ਜੇ ਤੁਸੀਂ ਸੰਗਤ 'ਚ ਆ ਕੇ ਜਪੋਗੇ, ਤੇ ਜਿਹੜਾ ਸੰਗਤ ਵਿੱਚ ਨਹੀਂ ਜਪਦਾ, ਸੋ ਗੁਰੂ ਪਿਆਰਿਓ ਘਰ ਜਪਣਾ ਫਿਰ ਬਹੁਤ ਮੁਸ਼ਕਲ ਹੈ। ਉਹ ਫਿਰ ਕੋਈ ਹੋਈ ਹੈ ਜਿਹੜਾ ਜਪ ਲੇ, ਨਹੀਂ ਤੇ ਨਹੀਂ ਜਪਿਆ ਜਾਂਦਾ। ਸੋ ਆਓ ਪੜ੍ਹੋ ਸ਼ਲੋਕ। ਪਵਨ ਗੁਰੂ ਪਾਣੀ ਪਿਤਾ।